ਅੱਜ ਆਪਾਂ ਭਾਰਤ ਸਰਕਾਰ ਵੱਲੋਂ ਜੋ ਭਾਰਤ ਮਾਲਾ ਪ੍ਰੋਜੈਕਟ ਦੇ ਸ਼ੁਰੂ ਕੀਤੇ ਗਏ ਉਹਨਾਂ ਦੀ ਪੰਜਾਬ 'ਚ ਕੀ ਸਥਿਤੀ ਹੈ ਉਸ ਬਾਰੇ ਗੱਲ ਕਰਨੀ ਹੈ ਤੇ ਜੋ ਇਹਨਾਂ ਭਾਰਤ ਮਾਲਾ ਪ੍ਰੋਜੈਕਟ ਬਾਰੇ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਦੋ ਤਿੰਨ ਦਿਨ ਪਹਿਲਾਂ ਉਸ ਬਾਰੇ ਵੀ ਆਪਾਂ ਗੱਲ ਕਰਨੀ ਹੈ ਮੇਰੇ ਸਾਰੇ ਸੁਣਨ ਵਾਲੇ ਸਰਕਾਰ ਜੋਖ ਸਰੋਤਿਓ ਵੀਡੀਓ ਸੁਣ ਕੇ ਤੁਰੰਤ ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਭਾਰਤ ਮਾਲਾ ਪ੍ਰੋਜੈਕਟ ਜੋ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੇ ਗਾਇਆ ਇਹ ਕਾਰਪੋਰੇਟ ਰੇਟ ਜਿਹੜਾ ਕਾਰਪੋਰੇਟ ਪੱਖੀ ਦਾ ਸਕੀਮ ਹੈ ਇਹ ਉਹਦੇ ਉਹਦੇ ਲਈ ਸਾਰਾ ਕੁਝ ਹੋ ਰਿਹਾ ਉਸੇ ਦਿੱਤੀ ਤਰ੍ਹਾਂ ਇਹ ਸਰਕਾਰ ਜਿਹੜੀ ਆ ਇਹ ਕੰਪ ਕਰਦੀ ਇਹਨਾਂ ਦਾ ਮਕਸਦ ਕੀ ਆ ਭੜੀ ਭਾਰਤ ਮਾਲਾ ਪ੍ਰੋਜੈਕਟ ਹੈ ਜੋ ਆਰਥਿਕ ਕਾਰਨ ਦੱਸਿਆ ਜਾ ਰਿਹਾ ਪੀ ਜਿਹੜੇ ਬਾਰਡਰਾਂ ਦੇ ਉੱਤੇ ਆ ਉਹ ਛੜਕੀਆਂ ਹੋ ਜਾਈ ਜਿਹੜੀ ਆ ਉਹ ਨੈਟਵਰਕ ਵਧਿਆ ਬਣ ਜੇ ਤਾਂ ਜੋ ਫੌਜ ਨੂੰ ਸ਼ਾਂਤੀ ਚ ਜਾਂ ਜੁੱਲ ਦੇ ਵਿੱਚ ਆਪਣੀਆਂ ਗਤੀਵਿਧੀਆਂ ਕਰਨ ਚ ਆਪਣੀ ਜਿਹੜੀ ਮੂਵਮੈਂਟ ਕਰਨ ਚ ਕੋਈ ਪਰੇਸ਼ਾਨੀ ਨਾ ਦੂਸਰਾ ਦੱਸਿਆ ਜਾ ਰਿਹਾ ਪੀ ਜਿਹੜੇ ਆਰਥਿਕ ਗਤੀਵਿਧੀਆਂ ਆ ਉਹਨਾਂ ਚ ਸੌ ਕਰਵੇ ਅਸਲ ਚ ਜੋ ਜਿਹੜਾ ਫੌਜ ਜਿਹੜਾ ਦੱਸਿਆ ਜਾ ਰਿਹਾ ਉਹ ਤੇ ਪਹਿਲਾਂ ਵੀ ਛੜਕਾਂ ਬੜੀਆਂ ਹੁੰਦੀਆਂ ਬਾਰਡਰ ਤੇ ਲੜਨ ਨਾਲ ਬਹੁਤ ਛੜਕਾਂ ਬਾਰਡਰ ਨੂੰ ਜਾਣ ਨਾਲ ਬਹੁਤ ਛੜਕਾਂ ਕੋਈ ਦਿੱਕਤ ਨਹੀਂ ਹੈ ਪਰ ਅਸੰਦ ਦੇ ਵਿੱਚ ਜਿਹੜੀ ਆਰਥਿਕ ਗਤੀਵਧੀਆਂ ਐਈ ਐਈ ਰਲ ਜਿਹੜੀ ਆਰਥਿਕ ਗਤੀਵਧੀਆਂ ਜੇ ਚ ਚਲਾਉਣ ਦੀ ਗੱਲ ਨਹੀਂ ਹੈਗੀ ਇਹ ਭਾਟਮਾਲਾ ਪ੍ਰੋਜੈਕਟ ਜੋੜ ਕੇ ਅੱਗੇ ਪਾਕਿਸਤਾਨ ਗੰਬਾਦੇਸ਼ੀਆ ਗਾ ਜੋਰ ਗਾ ਅਮਰੀਕਾ ਤੱਕੜਨਾ ਆ ਪਿਲੇ ਦਿਨੀ ਸਤਜੀ ਦੇਸ਼ਾਂ ਦੀ ਜਿਹੜੀ ਮੀਟਿੰਗ ਹੋਈ ਆ ਇਟਲੀ ਦੇ ਵਿੱਚ ਉਹਦੇ ਵਿੱਚ ਨਾ ਪਾਸ ਕੀਤਾ ਵੀ ਜਿਹੜੇ ਵੀ ਇਹ ਪ੍ਰੋਜੈਕਟ ਚੱਲ ਰਿਹਾ ਦੁਨੀਆ 'ਚ ਜਾਂ ਭਾਰਤ ਦੇ ਵਿੱਚ ਖਾਸ ਕਰਕੇ ਭਾਰਤ ਦੇ ਵਿੱਚ ਉਹਨਾਂ ਨੂੰ ਜਲਦ ਮੁਕੰਮਲ ਕੀਤਾ ਜਾਵੇ ਤਾਂ ਜੋ ਜੋ ਕੋਈ ਸਤਜੀ ਦੇਸ਼ਾਂ ਜਿਹੜੇ ਚੀਜ਼ਾਂ ਬਣ ਰਹੀਆਂ ਉੱਥੋਂ ਦੇ ਕਾਰਪੋਰੇਟ ਬਣਾ ਰਹੇ ਆ ਸੰਤਕਾਰ ਬਣਾ ਰਹੇ ਆ ਉਹ ਚੀਜ਼ਾਂ ਭਾਰਤ ਦੇ ਵਿੱਚ ਆਣ ਕੇ ਵੇਖਣ ਉਹਦੇ ਵੇਲੇ ਸਰਕਾਰ ਬੜਾ ਕੁਝ ਕਰ ਰਹੀ ਆ ਇਹ ਆਪਣਾ ਉਹਨਾਂ ਨੂੰ ਛੋਟਾ ਦੇਰੀ ਟੈਕਸ ਛੋਟਾ ਦੇ ਰਹੀ ਆ ਖੁੱਲੀ ਵੱਡੀ ਵਾਸਤੇ ਇਹ ਸਾਰਾ ਪੱੜ ਰਿਹਾ ਤੇ ਉਹਦੇ ਲਈ ਇਹ ਭਾਰਤ ਮਾਲਾ ਪ੍ਰੋਜੈਕਟ ਸ਼ੁਰੂ ਕੀਤੇ ਗਏ ਅਦੇਸ਼ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਕੀ ਸਿੱਧੀ ਹੈ ਪੰਜਾਬ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਹੈ ਕਿ ਜੇ ਕਿਸਾਨ ਹੀ ਨਹੀਂ ਜਾਗਰਤ ਨਹੀਂ ਨਾ ਹੀ ਕਿਸਾਨ ਜਿੱਥੇ ਵਧੀਆਂ ਇੰਨੀਆਂ ਜੇ ਸੰਗਠਨ ਤੇ ਆ ਜਾਂ ਉਹਨਾਂ ਚ ਜਾਨ ਹੈ ਕਿ ਉਹ ਇਹ ਗੱਲ ਕਹਿਣ ਲੋਕਾਂ ਨੂੰ ਜਾਗਰਤ ਕਰਕੇ ਕਈ ਭਾਰਤ ਮਾਲਾ ਪ੍ਰੋਜੈਕਟ ਵਾਸਤੇ ਛੜਕਾ ਆਪਣੇ ਜਮੀਨਾ ਨਹੀਂ ਦੇਣੀਆਂ ਇਹ ਗੱਲ ਅਜੇ ਤੱਕ ਨਹੀਂ ਪੰਜਾਬ ਚ ਆਈ ਜਦੋਂ ਕਿ ਗੱਲ ਇਹੀ ਹੋਣੀ ਚਾਹੀਦੀ ਹੈ ਗੱਲ ਇਹੀ ਹੋਣੀ ਚਾਹੀਦੀ ਹੈ ਕਿਉਂਕਿ ਇਹ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਆ ਇਹ ਜਿਹੜਾ ਦੱਸ ਰਿਹਾ ਵੀ ਇਹ ਵਿਕਾਸ ਹੈ ਕੁਝ ਲੋਕ ਦੁੱਧ ਜੀ ਵੀ ਦੱਸ ਰਹੇ ਕੁਝ ਲੋਕ ਸਰਕਾਰ ਤੇ ਦੱਸ ਹੀ ਰਹੀ ਹੈ ਵੀ ਇਹਦੇ ਨਾਲ ਦੇਸ਼ ਦਾ ਵਿਕਾਸ ਹੋਣਾ ਅਸਲ ਚ ਇਹ ਵਿਕਾਸ ਨਹੀਂਗਾ ਇਹ ਲੋਕਾਂ ਦਾ ਬਨਾਸ਼ ਹੈ ਪਿੰਡਾਂ ਦਾ ਬਨਾਸ਼ ਹੈ ਇਹ ਲੋਕਾਂ ਨੂੰ ਜਗਾ ਸਮਝਾਵੇ ਫੇਰ ਇਹ ਜਮੀਨਾ ਦੇਣ ਤੋਂ ਨਾ ਕਰਨੀ ਚਾਹੀਦੀ ਸੀ ਪਰ ਉਹ ਤੇ ਨਹੀਂ ਗੱਲ ਬਣੀ ਪਰ ਫਿਰ ਵੀ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਬਣ ਰਹੀਆਂ ਵਾਂ ਇਹ 38 ਪ੍ਰੋਜੈਕਟ ਸੀ ਜਿ ਜੋ ਕੀ ਬਣ ਰਿਹਾ ਉਹਨਾਂ ਤੀਆਂ ਦੇ ਵਿੱਚ 1628 ਕਿਲੋਮੀਟਰ ਸੜਕਾਂ ਵਾਂ ਜਿਹੜੀਆਂ ਬਣ ਰਹੀਆਂ ਜਿ ਜੋ 1100 ਕਿਲੋਮੀਟਰ ਜਿਹੜੀਆਂ ਉਹ ਗ੍ਰੀਨ ਫੀਲਡ ਦੇ ਵਿੱਚ ਆ ਤੇ 528 ਜਿਹੜੀਆਂ 1100 ਕਿਲੋਮੀਟਰ ਆ ਉਹ ਗ੍ਰੀਨ ਫੀਲਡ ਦੇ ਵਿੱਚ ਆ ਤੇ 528 ਜਿਹੜੀਆਂ ਉਹ ਬ੍ਰਾਊਨ ਫੀਲਡ ਦੇ ਵਿੱਚ ਆ ਗਰਾਊਂਡ ਗ੍ਰੀਨ ਫੀਲਡ ਦਾ ਮਤਲਬ ਹੈ ਜਿੱਥੇ ਦਾ ਪੁੱੜ ਬਣ ਰਹੇ ਤੇ ਜਿਹੜੀਆਂ ਬ੍ਰਾਊਨ ਫੀਲਡ ਹੈ ਉਹਦੇ ਵਿੱਚ ਇਹ ਛੜਕਾਂ ਜਿਹੜੀਆਂ 4 ਲਾਈਨ 6 ਲਾਈਨ ਚੌੜੀਆਂ ਕਰਨੀਆਂ ਇਸ ਤਰੀਕੇ ਦਾ ਇਹ ਪ੍ਰੋਜੈਕਟ ਹੈ ਇਸ ਪ੍ਰੋਜੈਕਟ ਦੇ ਵਿੱਚ ਪੰਜਾਬ ਤੇ ਹਰਿਆਣਾ ਚ ਜਾਂ ਪਿੱਛੇ ਰਾਜਸਥਾਨ ਜਾਂ ਬਾਕੀ ਸੂਬਿਆਂ ਚ ਤੇ ਕੋਈ ਦਿੱਕਤ ਨਹੀਂ ਉਹਨਾਂ ਨੂੰ ਬਹੁਤੀ ਆਈ ਕਿਉਂਕਿ ਉੱਥੇ ਉਹਨਾਂ ਨੇ ਕੀਤਾ ਕਿ ਜਿਹੜਾ 2000 2013 ਦੇ ਵਿੱਚ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਬਣਿਆ ਸੀ ਉਹ ਵੜਾ ਉਹਦੇ ਵਿੱਚ ਜੋ ਵੀ ਜਿਹੜਾ ਆਪਣਾ ਉਹ ਉਹਦੇ ਜੋ ਮੰਤਾ ਸੀ ਗਿਆ ਉਹ ਕੇਂਦਰ ਸਰਕਾਰ ਤੇ ਭਾਰਤ ਦੀ ਤਬਦੀਲੀ ਨਹੀਂ ਕਰ ਸਕਿਆ ਜੋ ਰਾਜ ਸਭਾ ਚ ਪਾਸ ਨਹੀਂ ਹੋ ਸਕਿਆ ਪਿਆ ਹੋਇਆ ਪਰ ਜਿੱਥੇ ਭਾਰਤੀ ਜਨਤਾ ਪਾਰਟੀਆਂ ਸਰਕਾਰਾਂ ਵਾ ਉਹਨਾਂ ਨੇ ਉਸ ਭੂਮੀ ਗ੍ਰੈਂਡ ਐਕਟ ਦੇ ਵਿੱਚ ਜਿਹੜਾ 2013 ਵਾਲਾ ਵਾ ਉਹ ਸੋਧਾਂ ਕਰ ਲਈ ਆਪਣੇ ਹਿਸਾਬ ਨਾਲ ਉਹਨਾਂ ਚ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ ਪਰ ਪੰਜਾਬ ਦੇ ਵਿੱਚ 2013 ਵਾਲਾ ਇਹ ਐਕਟ ਲਾਗੂ ਆ ਜਿਹੜਾ ਅਸਲ ਐਕਟ ਹੈ ਜਿਹਦੀ ਇਹ ਮੰਗੂ ਕਰ ਰਿਹਾ 2013 ਵਾਲੇ ਐਕਟ ਚ ਜਿਹੜੀਆਂ 2015 ਇਚ ਜਾਂ ਰਾਜਾਂ ਨੇ ਸੌਦਾ ਕੀਤੇ ਉਹ ਰੱਦ ਕੀਤੇ ਜਾਂਦੇ। ਉਹਦਾ ਫਿਰ ਕੋ ਸਰੂਪ ਬਗਲ ਰਿਹਾ 2013 ਐਕਟ ਦਾ। ਉਹ 2013 ਐਕਟ ਦੇ ਵਿੱਚ ਹੈ ਕਿ ਆ 80% ਲੋਕਾਂ ਦੀ ਪਿੰਡਾਂ ਵਾਲੇ ਦੀ ਸਹਿਮਤੀ ਚਾਹੀਦੀ ਕੋਈ ਵੀ ਸੜਕ ਵਾਸਤੇ ਥਾਂ ਲੈਣੀ ਕਾਹਦੇ ਵਾਸਤੇ ਲੈਣੀ ਜ਼ਮੀਨ ਕਵਰ ਕਰਦੀ ਹੈ। 80% ਲੋਕਾਂ ਦੀ ਸਹਿਮਤੀ ਚਾਹੀਦੀ ਆ। ਉਹਦੇ ਵਾਸਤੇ ਜੇ 80% ਲੋਕਾਂ ਦੀ ਨਹੀਂ ਸਹਿਮਤੀ ਤਾਂ ਉਹ ਪ੍ਰੋਜੈਕਟ ਨਹੀਂ ਲੱਗ ਸਕਦਾ। ਇਹਦੇ ਨਾਲ ਉਹਦਾ ਜਿਹੜੀਆਂ ਛੱਕਾ ਬਣਨੀਆਂ ਉਹਨਾਂ ਦਾ ਸਮਾਜਿਕ ਪ੍ਰਭਾਵ ਲੋਕਾਂ ਤੇ ਕੀ ਪੈਣਾ ਵਾ? ਕਿਸਾਨਾਂ ਤੇ ਮਜ਼ਦੂਰਾਂ ਤੇ ਜਾ ਜਿਹੜੇ ਛੋਟੇ ਦੁਕਾਨਦਾਰ ਆ ਜਾਂ ਕਿਤਾ ਕਰਦੇ ਹੋਰ ਲੋਕਾਂ ਉਹਨਾਂ ਦਾ ਸਮਾਜਿਕ ਪ੍ਰਭਾਵ ਕੀ ਆ ਨਾਲ ਇਸ ਤੇ ਵਾਤਾਵਰਣ ਤੇ ਕੀ ਪ੍ਰਭਾਵ ਪੈਣੇ ਆ ਕਿੰਨੇ ਰੁੱਖ ਵੱਡੇ ਜਾਣੇ ਆ ਕੀ ਕੋਨਾ ਕਿੰਨਾ ਪ੍ਰਭਾਵ ਪਊਗਾ ਵਾਤਾਵਰਣ 'ਤੇ ਘਟਲਾਊਗਾ ਕੀ ਹੋਊਗਾ ਕੀ ਨਹੀਂ ਹੋਊਗਾ ਇਹ ਸਾਰੇ ਉਹਦੇ ਵਿੱਚ ਲਿਖੇ ਹੋਏ ਆ ਜਿਹੜਾ 2013 ਵਾਲਾ ਭੂਮੀ ਗ੍ਰਹਨ ਐਕਟ ਆ ਉਹ ਵੀ ਉਹਨੂੰ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰਦੀ ਨਾ ਸਮਾਜਿਕ ਪ੍ਰਭਾਵ ਲੋਕਾਂ ਦੇ ਕਰਨ ਵਾਸਤੇ ਕੋਈ ਨੀਤੀ ਬਣਾਈ ਜਾ ਰਹੀ ਆ ਤੇ ਨਾ ਹੀ ਵਾਤਾਵਰਣ ਵਿੱਚ ਕੀ ਵਿਗਾੜ ਪੈਦਾ ਹੋਣੇ ਨਾ ਛੜਕਾਂ ਨਾਲ ਨਾ ਉਹਦੇ ਬਾਰੇ ਕੋਈ ਜਿਹੜੇ ਆ ਸਰਵੇ ਕੀਤੇ ਜਾ ਰਿਹਾ ਜਾਂ ਕੋਈ ਜਿਹੜੇ ਆਪਣਾ ਹੈਗਾ ਵਾ ਕੋਈ ਸਰਕਾਰ ਉਹਦੇ ਵਾਸਤੇ ਕੋਈ ਨੀਤੀ ਸਾਹਮਣੇ ਆ ਰਹੀ ਇਸ ਪੰਜਾਬ stdc ਇਸ ਦੇ ਨਾਲ ਜੋ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਉੱਥੇ ਵੀ ਉਹਨਾਂ ਨੇ ਕਹੀ ਥਾਈ ਆਪਣਾ ਅਜਸਟਮੈਂਟ ਕਰਕੇ ਜਾਂ ਕਿਸ ਤਰੀਕੇ ਨਾਲ ਧੱਕੇ ਨਾਲ ਛੜਕਾ ਕੱਢਿਆ ਪਰ ਚਾਰ ਜ਼ਿਲ੍ਹਿਆਂ ਚ ਇਹੋਲੇ ਵੱਡਾ ਵਿਰੋਧ ਜਿੱਚ ਲੁਧਿਆਣਾ ਮੀਆਂ ਜਿਹਦੇ ਵਿੱਚ ਗਰਦਾਸਪੁਰ ਆ ਜਿਹਦੇ ਵਿੱਚ ਤਰਨਤਾਰਨ ਆ ਜਿਹਦੇ ਚੰਬਰ ਸਰ ਦਾ ਕੋਈ ਹਿੱਸਾ ਵਾ ਤਖਪੂਰ ਥਲੇ ਦਾ ਵੀ ਕੋਈ ਹਿੱਸਾ ਹੈਗਾ ਇਹਨਾਂ ਸਾਰਿਆਂ ਥਾਵਾਂ ਤੇ ਬਹੁਤਾਂ ਥਾਵਾਂ ਤੇ ਸਾਰੇ ਚਾਰ ਜ਼ਿਲ੍ਹਿਆਂ ਦੇ ਵਿੱਚ ਖਾਸ ਕਰਕੇ ਤਰਨਤਾਰਨ ਗਰਦਾਸਪੁਰ ਅੰਮ੍ਰਿਤਸਰ ਤਖਪੂਰ ਥਲੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ ਉਹ ਲੋਕਾਂ ਦੀ ਗਵਾਹੀ ਕਰਦੀ ਉਹ ਲੋਕਾਂ ਦੀ ਗਵਾਹੀ ਕਰ ਰਹੀ ਆ ਵੀ ਇਹ ਜਿਹੜੀਆਂ ਜ਼ਮੀਨਾਂ ਸਾਰੇ ਪਿਆਰ ਦੀ ਕੋਈ ਜਮੀਨਾਂ ਜਿਹੜੀਆਂ ਉਹ ਲਈਆਂ ਜਾ ਰਹੀਆਂ ਐਕਵਾਇਰ ਕੀਤੀਆਂ ਜਾ ਰਹੀਆਂ ਉਹਨਾਂ ਦੇ ਰੇਟ ਇੱਕ ਹੋਣੀ ਚਾਹੀਦੇ ਇਹ ਕੀ ਹੋਇਆ ਕਿਤੇ 25 ਲੱਖ ਦੇ ਦਿੱਤਾ ਕਿਤੇ 30 ਲੱਖ ਕਿਤੇ 35 ਲੱਖ ਕਿਤੇ 50 ਲੱਖ ਦੇ ਦਿੱਤਾ ਕਿਤੇ 48 ਲੱਖ ਦੇ ਦਿੱਤਾ ਕਿਤੇ 60 ਲੱਖ ਦੇ ਦਿੱਤਾ ਕਿਤੇ ਇੱਥੋਂ ਵੀ ਜ਼ਿਆਦਾ ਦੇ ਦਿੱਤਾ ਇਹ ਕਿਹੜਾ ਤਰੀਕਾ ਇਹ ਲੋਕਾਂ ਨਾਲ ਵਿਤਕਰਾ ਕਿਉਂ ਹੋ ਰਿਹਾ ਲੋਕਾਂ ਦੀ ਲੁੱਟ ਕਿਉਂ ਹੋ ਰਹੀ ਹੈ ਇਹ ਸਵਾਲ ਠਾਕੇ ਅਸੀਂ ਮੂਮਟ ਕਰ ਰਹੇ ਜਿਹੜੀ ਬੜੀ ਬੜੀ ਮੂਮਟ ਹੋਈ ਆ ਬੜੇ ਬੜੇ ਸਰਕਾਰ ਦੇ ਨਾਲ ਜਿਹੜੇ ਆ ਖਹਿ ਬਾਜ਼ੀ ਹੋਈ ਆ ਗਰੁਤਾਰੀਆਂ ਵੀ ਹੋਈਆਂ ਵਾ ਕਈ ਥਾਵਾਂ ਤੇ ਲਾਠੀ ਚਾਰਜ ਹੋਏ ਟੱਕਰਾਂ ਹੋਈਆਂ ਸਰਕਾਰ ਦੇ ਨਾਲ ਕਿ ਤੰਬੂ ਲੱਗਿਆ ਹੋਇਆ ਕਪੂਰਥਲੇ ਦੇ ਵਿੱਚ ਯਾਰ ਉਹ ਆਪਣਾ ਕੋਟ ਕਰਾਰਖਾਨਾ ਪਿੰਡ ਆ ਕਰਤਾਰਪੁਰ ਦੇ ਲੱਗੇ ਕਪੂਰਥਲੇ ਜਿਲ੍ਹਾ ਪੈਂਦਾ ਉੱਥੇ ਤੰਬੂ ਲਾ ਕੇ ਸਾਡੇ ਕਿਸਾਨ ਸੜਕ ਜਿਹੜੀ ਆ ਭਰਤਮਾਲਾ ਪ੍ਰੋਜੈਕਟ ਦੀ ਰੋਕ ਕੇ ਬੈਠੇ ਹੋਏ ਆਪਣੀ ਮੰਕਰ ਰੈਪ ਸਾਨੂੰ ਜਿਹੜਾ ਵਾ ਸਾਨੂੰ ਜਿਹੜਾ ਸਾਨੂੰ ਵਾਜਬ ਰੇਟ ਜੋ 2013 ਭੂਮੀ ਗ੍ਰਹਨ ਐਕਟ ਆ ਉਹਦੇ ਨਾਲ ਸਾ ਦਿੱਤਾ ਜਾਂਦਾ ਹੁਣ ਉਹ ਭੂਮੀ ਗ੍ਰਹਨ ਐਕਟ ਕੀ ਕਹਿੰਦਾ ਉਹ ਕਹਿੰਦਾ ਵੀ 4 ਗੁਣਾ ਜੋ ਰੇਟ ਜਾਂਦਾ ਆਪਣਾ ਬਾਜ਼ਾਰ ਦੇ ਵਿੱਚ ਉਹਦਾ 4 ਗੁਣਾ ਦਿੱਤਾ ਜਾਂਦਾ ਇਹ ਤਾਂ ਸਰਕਾਰ ਕੀ ਕਰਦੀ ਆ ਸਰਕਾਰ ਇਹ ਕਰ ਰਹੀ ਆ ਜੋ ਡੀਸੀ ਰੇਟ ਆ ਹੁਣ ਡੀਸੀ ਰੇਟ ਵਾਤੋ ਕੀ ਜ਼ਿਲ੍ਹਾ ਦੇ ਮੱਕੋ ਵਾਕਿਆ ਉਹ ਡੀਸੀ ਰੇਟ ਜਿਹੜੇ ਆ ਉਹਨਾਂ ਦੇ ਮੁਤਾਬਕ ਰਿਸ਼ਤੀਆਂ ਹੁੰਦੀਆਂ ਵੀ ਨਹੀਂ ਗਿਆ ਉਹ ਤੋਂ ਕੱਟ ਹੁੰਦੀ ਆ ਕਿਉਂਕਿ ਸਾਰੀਆਂ ਹੀ ਚੋਰ ਗੋਰੀਆਂ ਪ੍ਰਿਟਾ ਚਾਰਜਾਂ ਦੇ ਬਣੇ ਹੋ تحصیلਾਂ ਸਾਰਾ ਟਾਂਚਾ ਜਿਹੜਾ ਡਿਪਟੀ ਕਮਿਸ਼ਨਰ ਦਾ ਪੰਜਾਬ ਦੇ ਵਿੱਚ ਥਲਿਤ تحصیلਾਂ ਦਾ ਸਾਰਾ ਹੀ ਪ੍ਰਿਟਿਆ ਇਸ ਨੀਂ ਮੇ ਸਾਬ ਉਥੇ ਵੱਡੀਆਂ-ਵੱਡੀਆਂ ਰਿਸ਼ਤਕੋਰੀਆਂ ਚੱਲ ਰਹੀਆਂ ਜਿਹੜਾ ਮਾਰ ਦਾਰੀ ਜਾਂਦਾ ਹੈ ਭਗਵੰਤ ਮਾਨ ਦਾ ਕੱਟੜ ਮਾਨਦਾਰ ਸਰਕਾਰ ਚੜਾ ਕੋਈ ਮੱਟ ਕੱਟੜ ਮਾਨਦਾਰ ਸਰਕਾਰ ਨਹੀਂ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ 77 ਸਾਲ ਚੱਲਦੀਆਂ ਜਾਂ ਬਾਦਲ ਸਾਹਿਬ ਦੀ ਸਰਕਾਰ 15 ਸਾਲ ਚੱਲੀ ਹੈ ਪਿਛਲੇ ਸਮੇਂ ਦੇ ਵਿੱਚ ਜਾਂ 10 ਸਾਲ ਆਪਣੀ ਮਿਰੰਦਰ ਦੀ ਚੱਲੀ ਹੈ ਜਾਂ 5 ਸਾਲੇ ਤੋਂ ਪਹਿਲਾਂ ਆਪਣੀ ਗੈਂਤ ਦੀ ਚੱਲੀ ਹੈ 95 ਤੋਂ ਲੈ ਕੇ ਹੁਣ ਤੱਕ 30 ਸਾਲ ਹੋ ਗਏ ਸਭ ਪ੍ਰੀਟਾਚਰ ਦੇ ਅੱਡੇ ਸਾਰੇ ਦਫ਼ਤਰ ਬਣਿਆ ਸਭ ਪੈਸਾ ਤੁਹਾਨੂੰ ਲੈ ਕੇ ਉੱਪਰ ਤੱਕ ਚੜ ਰਿਹਾ ਹੈ ਲੁੱਟ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਇਹ ਭਾਰਤ ਜਿਹੜੀਆਂ ਇਹ ਛੜਕਾਂ ਤਵੈਰ ਕਰਨ ਦੇ ਮਾਮਲੇ ਚ ਹੈ ਇੱਥੇ ਵੀ ਉਹਨਾਂ ਕਿਸਾਨਾਂ ਦੀ ਜਿਨ੍ਹਾਂ ਦੀ ਜ਼ਮੀਨਾਂ ਆ ਰਹੀਆਂ ਬਹੁਤ ਵੱਡੀ ਲੁੱਟ ਜਿਹੜੀ ਅਫਤਰਛਾਈ ਕਰ ਰਹੀ ਹੈ ਉਹਨਾਂ ਦੇ ਘੋੜੇ ਪੰਨੋਂ ਲੈ ਕੇ ਉਹਨਾਂ ਨੂੰ ਉਹਨਾਂ ਦੀ ਜਾਨ ਤਨੋਂ ਲੈ ਕੇ ਉਹਨਾਂ ਦੀ ਜਾਨ ਤਨੋਂ ਲੈ ਕੇ ਬਹੁਤ ਵੱਡੀ ਲੁੱਟ ਚੱਲ ਰਹੀ ਹੈ ਹੁਣ ਹੁੰਦਾ ਕੀ ਆ ਵੀ ਡੀਸੀ ਰੇਟ ਜਦੋਂ ਇੰਨੇ ਘਟ ਡੀਸੀ ਰੇਟ ਦੇ ਹਿਸਾਬ ਨਾਲ ਜਿਹੜੇ ਆ ਔਰ ਜਿੱਥੇ ਹੁੰਦੀਆਂ ਨੇ ਡੀਸੀ ਰੇਟ ਘਟਿਆ ਉਹਦੇ ਹਿਸਾਬ ਨਾਲ ਚਾਰ ਗੁਣਾ ਘਟਦੇ ਆ ਉਹਦੇ ਹਿਸਾਬ ਨਾਲ ਰੇਟ ਬਿਲਕੁਲ ਘਟ ਰਹਿ ਜਾਂਦਾ ਫਿਰ ਜੋ 30% ਜੜਾ ਪੱਟਾ ਪਾ ਕੇ ਉਹ ਥੋੜਾ ਇਤੋਂ ਇਹਦਾ ਹੱਲ ਕੀ ਆ ਅ ਕੱਲ ਪਰਸੋ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਉਤੋਂ ਇਹਨੂੰ ਜਿਹੜਾ ਉਹਨਾਂ ਨੇ ਕਹਟਾ ਕੇਂਦਰੀ ਮੰਤਰੀ ਆ ਛੜ ਗਿਆ ਵਾਜਈ ਦਾ ਆਪਣਾ ਨਿਤਨ ਗੜਕਰੀ ਉਹਨਾਂ ਨੇ ਅੱਥ ਸੱਦ ਕੇ ਇਹਨਾਂ ਦੇ ਮੰਤਰੀ ਨੂੰ ਜਿਹੜਾ ਯੂ ਆ ਭਜਨ ਸਿੰਘ ਉਹਨੂੰ ਸੱਦ ਕੇ ਉੱਥੇ ਉਹਨਾਂ ਨੇ ਕਿਹਾ ਵੀ ਭਾਈ ਤੇਰੇ ਆ ਜਿਹੜਿਆ ਆ ਪ੍ਰੋਜੈਕਟ ਰੁਕੇ ਹੋਏ ਤੇਨੂੰ ਚਾਲੂ ਕਰ ਤੇ ਭਗਵੰਤ ਮਾਨ ਉਹਦੰ ਦਾ ਲਗਾਤਾਰ ਪੱਬਾਂ ਪਾ ਰਿਹਾ ਮੁੱਖ ਮੰਤਰੀ ਪੰਜਾਬ ਉਹ ਕੀ ਕਹਿ ਰਿਹਾ ਤੇ ਮੈਂ ਸਾਰਿਆਂ ਨੂੰ ਜੁੜੂਗਾ ਜੀ ਸਾਰੇ ਖੱਤਰ ਜਿੰਨੇ ਜਮੀਨਾ ਵਾਲੇ ਆ ਜਿੰਨਾਂ ਦੀ ਜਮੀਨਾ ਆ ਰਹੀਆਂ ਉਹਨਾਂ ਨੂੰ ਕੁਮੀਆਂ ਨੂੰ ਮਿਲੂਗਾ ਜੀ ਤੇ ਇਹ ਵਿਕਾਸ ਦਾ ਜੀ ਇਹ ਵਿਕਾਸ ਨਹੀਂ ਰੁਕਣਾ ਚਾਹੀਦਾ ਫਰਾਂ ਨੇ ਠੀਕ ਹੈ ਅਸੀਂ ਮੁੱਖ ਮੰਤਰੀ ਨੂੰ ਇਹ ਗੱਲ ਕਹਿੰਨੇ ਆ ਮਾੜੀ ਮੋਟੀ ਅਸੈਸਮੈਂਟ ਕਰਾ ਬੜਾ 2013 ਐਕਟ ਆ ਅਜੋច 50 73 ਲਾਗੂ ਆ ਉਹ ਚ ਕੋਈ ਤਬਦੀਲੀ ਨਹੀਂ ਆਈ ਉਹ ਚ ਸਮਾਜਿਕ ਪ੍ਰਭਾਵ ਇਹਦੇ ਨਾਲ ਕੀ ਪੈ ਰਿਹਾ ਛੜਕਾਂ ਤੇ ਉਹਦੀ ਅਸੈਸਮੈਂਟ ਕਰਾ ਜਿਹੜਾ ਵਾਤਾਵਰਣ ਤੇ ਕੀ ਪ੍ਰਭਾਵ ਪੜੇ ਉਹਦੀ ਅਸੈਸਮੈਂਟ ਕਰਾ ਉਸ ਦੇ ਨਾਲ ਜਿਹੜਾ ਉਹਦੇ ਵਿੱਚ ਲਿਖਿਆ ਆ ਕਿ ਬੁਜਾਰੀ ਰੇਟ ਨੂੰ ਚਾਰ ਗੁਣਾ ਦੇਣਾ ਵਾ ਉਹ ਤਾਂ ਨਾਲ 30% ਜੜਾ ਭੱਤਾ ਜਿਹੜੇ ਉੱਥੇ ਮਜ਼ਦੂਰ ਆ ਉਹਨਾਂ ਪਿੰਡਾਂ 'ਚ ਉਹਨਾਂ ਤੇ ਕੀ ਪ੍ਰਭਾਵ ਪੈਣਾ ਉਹਨਾਂ ਨੂੰ ਮੁਆਵਜ਼ਾ ਦੇਣਾ ਵਾ ਜਾਂ ਵਾਤਾਵਰਣ ਤੇ ਕੀ ਪ੍ਰਭਾਵ ਹੈ ਉਹਦਾ ਉਹਦੇ ਬਾਰੇ ਕੀ ਕਰਨਾ ਉਹ ਸਾਰੇ ਅਸੈਸਮੈਂਟ ਕਰਾ ਕੇ ਫਿਰ ਅਗਲੇ ਪੰਚਲੇ ਲਾਓ ਫਿਰ ਤੁਸੀਂ ਕਰ ਸਕਦੇ ਜੋ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਇੱਕ ਏਜੰਡਾ ਲੈ ਕੇ ਆਓ ਬੇਸ ਰੇਟ ਦਾ ਬੇਸਿਕ ਰੇਟ ਦਾ ਇੱਕ ਬੇਸਿਕ ਰੇਟ ਬਣਾ ਲਓ ਡੀਸੀ ਰੇਟ ਨੂੰ ਸ਼ਟਾਪ ਕਰ ਸੇ ਉਹਨਾਂ ਨਾਲ ਹੀ ਸਾਰਾ ਭੰਬੜ ਤੁਸਾ ਪਿਆ ਹੋਇਆ ਵਾ ਬੇਸਕਰੇਟ ਬਣਾ ਲਓ ਵਿਧਾਨ ਸਭਾ ਚ ਬੇਸਕਰੇਟ ਦਾ ਇੱਕ ਕਾਨੂੰਨ ਪਾਸ ਕਰ ਦਿਓ 50 ਬੇਸਕਰੇਟ ਆ 50 ਬੇਸਕਰੇਟ ਆ ਆ ਜਾਇਦਾ 50 ਲੱਖ ਆ 60 ਲੱਖ ਆ ਇੱਕ ਨਮ ਉਹ ਬੇਸਕਰੇਟ ਲੈ ਜਾਓ ਉਹਦੇ ਵਿੱਚ ਵੀ 30% ਜੜਾ ਪਤਾ ਪਾ ਕੇ ਬਾਕੀ ਚੀਜ਼ਾਂ ਇਡੀਆਂ ਪਾ ਕੇ ਜੋ ਵੀ 2013 ਐਕਟ ਚ ਲਾਗੂ ਆ ਕਿਉਂਕਿ 2013 ਭੂਮੀ ਗ੍ਰਹਣ ਐਕਟ 50 ਕਿਤੋਂ ਲਾਗੂ ਲਾਗੂ ਆ ਉੱਥੇ ਕੋਈ ਰੋਕ ਹੀ ਨਹੀਂ ਆਗੀ ਉਹਦੇ ਮੁਤਾਬਕ ਸਾਰੇ ਫੈਸਲੇ ਲੈ ਕੇ ਬੇਸਕਰੇਟ ਬਣਾ ਕੇ ਤੇ ਸਾਰੇ ਪੰਜਾਬ ਦੇ ਕੇ ਮਸਲਾ ਹੱਲ ਹੋ ਜੂਗਾ ਇੱਕ ਰੇਟ ਬਣਾ ਦਿਓ ਇੱਕ ਰੇਟ ਦੇ ਹਿਸਾਬ ਨਾਲ ਸਾਰੀ ਜਿਹੜੀ ਜ਼ਮੀਨ ਆ ਉਹ ਜਿਹੜੀ ਆਪਣੀ ਆ ਉਹ ਕੁਆਰ ਉਹ ਸਾਡੇ ਲੋਕਾਂ ਨੂੰ ਪੈਸੇ ਮਿਲ ਜਾਣ ਤੇ ਕਿਸੇ ਨਾਲ ਵੀ ਬਿਤਕਰਾਣਾ ਹੋਵੇ ਕਿਸੇ ਨਾਲ ਠੱਗੀ ਨਾ ਹੋਵੇ ਕਿਸੇ ਨਾਲ ਠੋਰੀ ਨਾ ਹੋਵੇ ਇਸ ਕਰਕੇ ਇਹ ਅਸੀਂ ਇਹ ਇਹ ਮੰਗ ਕਰਦੇ ਆਂ ਪੰਜਾਬ ਸਰਕਾਰ ਤੋਂ ਵੀ ਬੇਸਟ ਰੇਟ ਦਾ ਇੱਕ ਝੰਡਾ ਬਣਾ ਕੇ ਵਿਧਾਨ ਸਭਾ ਚੋਂ ਪਾਸ ਕਰਕੇ ਸਾਰਿਆਂ ਨੂੰ ਕੁਝ ਜਿਹੜੇ ਆ ਪੈਸੇ ਦਿੱਤੇ ਜਾਣ 30% ਜੜਾ ਪਤਾ ਪਤਾ ਪਾ ਕੇ ਇੱਕ ਮਤਲਬ ਕਿਸੇ ਦੇ ਜਿਹੜੇ ਇਹ ਨਾ ਹੋਵੇ ਕਿਸੇ ਨੂੰ ਕੁਝ ਮਿਲੇ ਤੇ ਕਿਸੇ ਨੂੰ ਕੁਝ ਮਿਲੇ ਕਿਸੇ ਨੂੰ ਕੁਝ ਇਹ ਸਾਡੀ ਲੜਾਈ ਆ ਤੇ ਜਾਇਜ ਰੇਟ ਜਿਹੜੇ ਆ ਲੋਕਾਂ ਨੂੰ ਜਿ ਤਰ੍ਹਾਂ ਕੋਈ 80 ਲੱਖ ਕਰੋੜ ਸਵਾ ਕਰੋੜ ਜੋ ਪਹਿਲਾਂ ਮਿਲੇ ਜਿ ਤਰ੍ਹਾਂ ਪਹਿਲਾਂ ਜਦੋਂ ਆ ਛੱcka ਚੌੜੀਆਂ ਹੋਈਆਂ ਵਾ ਜਿਹੜੀਆਂ ਨੈਸ਼ਨਲ ਹਵੇਰੀਆਂ ਹੋਈਆਂ ਵਾ ਉਸੇ ਤਰ੍ਹਾਂ ਜਿ ਤਰ੍ਹਾਂ ਉਹ ਹੋਈਆਂ ਉਸੇ ਤਰ੍ਹਾਂ ਕਰਦਾ ਅਸਲ ਦੇ ਵਿੱਚ ਕੀ ਆ ਮੁੱਖ ਮੰਤਰੀ ਸਾਹਿਬ ਤੇ ਬਾਕੀ ਸਾਰੇ ਪੰਜਾਬ ਵਾਸੀਆਂ ਨੂੰ ਮੇਰੀ ਪੀਲ ਹੈ ਦੇਸ਼ ਵਾਸੀਆਂ ਨੂੰ ਪੀ ਲਿਆ ਅਸਲ ਚ ਕੀ ਆ ਤੇ ਟੋਲ ਪੁਲਜ ਲੱਗਣੇ ਟੋਲ ਪੁਲਜ ਲੈ ਕੇ ਛੱcka ਪ੍ਰਾਈਵੇਟ ਹੋਣੀ ਆ ਇਹ ਵਿਕਾਸ ਕਿਤਰਾ ਵਾ ਇਹਦਾ ਮਨਾਸ ਆ ਇਹ ਸਾਰਾ ਹੀ ਲੋਕਾਂ ਨਾਲ ਕੋਈ ਮਤਲਬ ਨਹੀਂ ਆਗਾ ਅਸੀਂ ਆਨੇ ਜੇ ਨਹੀਂ ਬਣਾਉਂਦੇ ਕੇਂਦਰ ਸਰਕਾਰਾਂ ਦੀ ਰੱਦ ਕਰਦੇ ਨੇ ਰੱਦ ਕਰ ਦੋ ਇਹ ਪੰਜਾਬ ਦਾ ਪੰਜਾਬ ਦਾ ਕਿਹੜਾ ਵਿਕਾਸ ਹੋ ਰਿਹਾ ਪੀ ਪੰਜਾਬ ਦਾ ਤੇ ਬੇੜਾ ਗਰਕ ਹੋ ਰਿਹਾ ਲੋਕਾਂ ਦੀਆਂ ਜ਼ਮੀਨਾਂ ਦਾ ਕੀ ਹਾਲ ਬਣ ਗਿਆ ਵਾ ਉਥੇ ਜਿਹੜੀਆਂ ਹੜ੍ਹ ਆ ਰਹੇ ਇਹਦੇ ਨਾਲ ਉਚਰ ਕਾਟਾਂ ਪੈ ਗਈਆਂ ਦਰਿਆਵਾਂ ਦੇ ਵਿੱਚ ਦੀ ਲੰਗ ਦੇ ਆ ਜਾਂ ਕਿਤੇ ਵੀ ਜਿਹੜੀਆਂ ਦਰਿਆਵਾਂ ਦੇ ਨਾਲ ਲੱਗਦੀ ਥਾਵਾਂ ਉਥੋਂ ਜਿਹੜੇ ਪ੍ਰੋਜੈਕਟ ਲਾਗਦੇ ਉਥੇ ਓਵਰ ਕਾਟਾਂ ਪੈਦੀਆਂ ਉਹਦੇ ਨਾਲ ਜਦੋਂ ਹੜ੍ਹ ਮੀਂਹ ਆਉਂਦੇ ਉਹਦੇ ਨਾਲ ਹੜ੍ਹ ਆਉਂਦੇ ਪੰਜਾਬ ਚ ਹੜ੍ਹ ਪਹਿਲੀ ਜਰੀ ਆਏ ਵੇਸੇ ਕਰਕੇ ਜਾਂਦੀ ਨੁਕਸਾਨ ਹੋਇਆ ਜਿੱਥੇ ਜਿੱਥੇ ਪ੍ਰੋਜੈਕਟ ਲੱਗ ਰਹੇ ਉਥੇ ਗਾਦੇ ਨੁਕਸਾਨ ਹੋਇਆ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮੁੱਖ ਮੰਤਰੀ ਜੋ ਕਹਿ ਰਹੇ ਆ ਕਿ ਅਸੀਂ ਲੋਕਾਂ ਨੂੰ ਮਿਲਣਾ ਵਾ ਮਿਲਣ ਲੋਕਾਂ ਨੂੰ ਜੀ ਸਰਕੇ ਪਰ ਝੰਡਾ ਲਾ ਕੇ ਬੇਸਕਰੀਟ ਤੈਅ ਕਰਨ ਉਹ ਅਵਧਾਨ ਸਭਾ ਜੇ ਪਾਸ ਕਰਨ 1000 ਰੇਟ ਵਾਜਬ ਰੇਟ ਸਾਰਿਆਂ ਦਾ ਜਿਹਦੀ ਸੱਲੀ ਹੋਵੇ ਕਿਸਾਨ ਦੀ ਉਹ ਰੇਟ ਕਿਸਾਨਾਂ ਨੂੰ ਜਿਹੜੇ ਆ ਉਹ ਕਰੋੜ ਦੇ ਰੁਪਏ ਦੇ ਲਾਗੇ ਬੰਨੇ ਇੱਕ ਕਿਕਰ ਦੇ ਜਿਹੜੇ ਆ ਉਹ ਤੈਅ ਕੀਤੇ ਜਾਣ ਤੇ ਫਿਰ ਹੈ ਜ਼ਮੀਨ ਐਕਵਾਇਰ ਫਿਰ ਫਿਰੇ ਜ਼ਮੀਨੀ ਪ੍ਰੋਜੈਕਟ ਇਹਨਾਂ ਭਰਤ ਮਾ ਲਾਣਾ ਫਿਰ ਅੱਗੇ ਤੁਰੇ ਨਹੀਂ ਤੇ ਜੇ ਕਿ ਸਰਕਾਰ ਰੱਦ ਕਰਦੀ ਆ ਤੇ ਕਰ ਦਿਓ ਕਿ ਜਿਹੜਾ ਕੋਈ ਵਿਕਾਸ ਨਹੀਂ ਰੋਕਦਾ ਅਸਲ ਤੇ ਬਨਾਸ਼ ਆ ਜੇ ਕੋਈ ਵਿਕਾਸ ਕਰਨਾ ਵਾ ਤੇ ਕੁਦਰਤ ਦੇ ਨੇੜੇ ਜਾਓ ਤੇ ਜਿਹੜੀਆਂ ਕੁਦਰਤ ਪੱਖੀ ਨੀਤੀਆਂ ਵਾ ਉਹ ਲਾਗੂ ਕਰੋ ਘਰ ਪੜ ਪੱਖੀ ਨੀਤੀਆਂ ਤੋਂ ਛਾਓ ਜਿਹਦੇ ਵਾਸਤੇ ਤੁਸੀਂ ਆ ਨਹੀਂ ਜੋ ਰਹੇ ਇਸ ਕਰਕੇ ਅਸੀਂ ਜਿੰਨਾ ਚਿਰ ਤੱਕ ਇਹ ਤੁਸੀਂ ਜਿਹੜੀਆਂ ਛੜਕਾਂ ਵਾ ਆਪਣੀਆਂ ਜਿੰਨਾ ਚਿਰ ਪੂਰੇ ਰੇਟ ਵਾਜਬ ਰੇਟ ਬੇਸ ਰੇਟ ਬਣਾ ਕੇ ਵਿਧਾਨ ਸਭਾ ਜੋ ਪਾਸ ਕਰਕੇ ਕਿਸਾਨਾਂ ਨੂੰ ਦੇਰੀ ਹੁੰਦੇ ਉਹਨਾਂ ਚ ਰਹੀ ਆਪਣੇ ਕਿਸਾਨਾਂ ਦੀ ਲੜਾਈ ਜਿਹੜੀ ਆ ਜਿਨ੍ਹਾਂ ਦਾ ੱੱਕੇ ਹੋ ਰਿਹਾ ਉਹਨਾਂ ਦੀ ਲੜਾਈ ਲੜਾਂਗੇ ਦੂਸਰੀ ਗੱਲ ਜਿਹੜੇ ਪ੍ਰਿਸ਼ਟਾਚਾਰ ਇੰਨਾ ਫੈਲਿਆ ਪਿਆ ਪੰਜਾਬ 'ਚ ਜਿਹੜਾ ਪਿਆ ਦਾ ਜੋ ਕੱਟਣ ਮਾਨਦਾਰ ਰਿਆਂ ਇਹ ਮੇਰੇ ਵੀਰੇ ਆਪਣਾ ਮੁੱਖ ਮੰਤਰੀ ਸਾਹਿਬ ਇਸ ਤਰ੍ਹਾਂ ਨਹੀਂ ਹੋਣਾ ਥੱਲੇ ਵੇਖੀ ਬਣ ਰਿਹਾ ਬਹੁਤ ਬਾਈ ਸਾਰੇ ਦਫ਼ਤਰਾਂ 'ਚ ਉਤਰਾ ਪ੍ਰਿਸ਼ਟਾਚਾਰ ਦਾ ਲੜਾ-ਬਾੜਾ ਚੱਲ ਰਹੀ ਜੋ ਸਾਡੀ ਅਸੈਸਮੈਂਟ ਆ 13000 ਪੱਡਾ 'ਚ 40000 ਕਰੋੜ ਦੇ ਲਾਗੇ ਬੰਨੇ ਜਿਹੜੀ ਸਾਥ ਦੀ ਇਸ਼ੂ ਹੋਇਆ ਉਹ ਇਹਨਾਂ ਦਫ਼ਤਰਾਂ ਰਾਈ ਥੱਲੇ ਤੋਂ ਲੈ ਕੇ ਥਰਡੀ ਪੌਂਟ ਤੋਂ ਲੈ ਕੇ ਪੁਰਣੀ ਪੌੜੀ ਤੱਕ ਜਾ ਰਹੀ ਹੈ ਇਹਦੇ ਬਾਰੇ ਅਸੈਸਮੈਂਟ ਕਰਾਓ ਸਰਵਾ ਕਰਾਓ ਕਿ ਆਪਣਾ ਲੋਕਾਂ ਨੂੰ ਜਾਂਦਾ ਲੋਕ ਸਰਕਾਰੀ ਦਫਤਰਾਂ 'ਚ ਖੱਜਲ ਖਰਾਬ ਹੋ ਰਹਾ ਕੋਈ ਪੁੱਛਣ ਵਾਲਾ ਨਹੀਂ ਉਹਨਾਂ ਨੂੰ ਤੇ ਇਸ ਕਰਕੇ ਜੇ ਤੁਸੀਂ ਲੋਕਾਂ ਦੀ ਕੋਈ ਆਂਦੇ ਜੋ ਕਿ ਸੇਵਾਦਾਰ ਸਰਕਾਰ ਆ ਤੇ ਸੇਵਾਦਾਰ ਬਾੜ ਕੇ ਸਾਹਮਣੇ ਆਓ ਜੋ ਇਹਦੇ ਤੇ ਲੋਕ ਬਹੁਤ ਕੁਛ ਸਾਰਾ ਕੁਛ ਵੇਖ ਰਹੇ ਆ ਲੋਕ ਬਹੁਤ ਕੁਛ ਅੱਖਾਂ ਖੋਲ ਕੇ ਇਹ ਸਾਰੇ ਜਿਹੜੇ ਆ ਤੁਹਾਡੇ ਬਾਰੇ ਇਹ ਪ੍ਰਬੰਧ ਬਾਰੇ ਸਾਰੇ ਹੀ ਉਹਨਾਂ ਨੂੰ ਜੜੀਆਂ ਵਾ ਉਹ ਦੱਜੇ ਲੱਗ ਰਹਾ ਆਉਣੇ ਸਮਝੇ ਲੋਕ ਜਿੰਨੇ ਦਬੇ ਪਏ ਆ ਜਾਂ ਜਿੰਨੇ ਅਜੇ ਚੁੱਪ ਕਿਤੇ ਆ ਉਹ ਇੱਕਦਮ ਲੋਕ ਜਿਵੇਂ ਬੰਦ ਹੋ ਕੇ ਉੱਠਣਗੇ ਤੇ ਫਿਰ ਸਾਡੇ ਤੁਹਾਡੇ ਕੋਲ ਸਾਹ ਲੈਣਗੇ ਇਸ ਕਰਕੇ ਇਹ ਸਾਰੇ ਮਸਲੇ ਆ ਵਾਸਤੇ ਛੁਰ ਦੋ ਤੇ ਭਾਰਤ ਮਾਲਾ ਪ੍ਰੋਜੈਕਟ ਤੇ ਬਾਕੀ ਜਿਹੜੇ ਮਸਲੇ ਆ ਉਹ ਸਾਰੇ ਹੱਲ ਕਰੋ ਵੈਰੂਜੀ ਕਾ ਖਾਲਸਾ ਵੈਰੂਜੀ